ਦੋਸਤੋ, ਮੈਂ Rajesh sharma Basant ritu YouTube channel ਤੋਂ ਇੱਕ ਵਾਰ ਫਿਰ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਬਹੁਤ ਹੀ ਸੁਹਾਨੀ ਸ਼ਾਮ ਹੈ, ਬੱਦਲ ਹੋਏ ਹੋਏ ਨੇ ਔਰ ਹੁਣੇ ਹੁਣੇ ਥੋੜ੍ਹੀ ਦੇਰ ਪਹਿਲਾਂ ਮੀਂਹ ਪੈ ਕੇ ਹਟਿਆ ਹੈ। ਔਰ ਜਿਹੜੇ ਮੇਰੇ ਕੈਮਰੇ ਦੇ ਸਾਹਮਣੇ ਚਿਹਰੇ ਤਮਾਮ ਤੁਹਾਨੂੰ ਦਿਖ ਰਹੇ ਨੇ, ਮੁਸਕਰਾਹਟ ਵਾਲੇ ਚਿਹਰੇ ਨੇ, ਖੁਸ਼ੀ ਨਾਲ ਭਰੇ ਹੋਏ ਚਿਹਰੇ ਨੇ। ਔਰ ਮੈਂ ਇੱਥੇ ਸੰਦੀਪ ਜੀ ਨੇ, ਸੰਦੀਪ ਸਿੰਘ ਜੀ ਨੂੰ ਮੁਬਾਰਕਾਂ ਦਿੰਦਾ ਕਿ ਉਹਨਾਂ ਨੇ ਤੀਸਰੀ ਚੌਥੀ ਵਾਰ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਦੇ ਸਹਿਯੋਗ ਨਾਲ ਇਹ ਬਾਈਪਾਸ ਤੇ ਦੀਪ ਨਗਰ, ਵਿਕਾਸ ਨਗਰ, ਤਮਾਮ ਇੱਧਰਲੇ ਜਿੰਨੇ ਵੀ ਏਰੀਏ ਨੇ, ਇਹਨਾਂ ਨੇ 200-250 ਪੌਦਾ ਲਗਾਇਆ ਹੈ। ਮੈਂ ਕਹਾਂਗਾ ਸੰਦੀਪ ਜੀ ਲਈ ਇੱਕ ਤਾੜੀ ਲਗਾ ਦਿਓ ਸਾਰੇ ਜਣੇ ਪਹਿਲਾਂ। ਦੋਸਤੋ, ਰੁੱਖ ਬਹੁਤ ਮਿੱਠੀ ਯਾਦ ਨੇ। ਰੁੱਖ ਸਾਨੂੰ ਸਹਿਣਸ਼ੀਲਤਾ ਸਿਖਾਉਂਦੇ ਨੇ, ਰੁੱਖ ਸਾਨੂੰ ਜੀਣਾ ਸਿਖਾਉਂਦੇ ਨੇ। ਰੁੱਖਾਂ ਦੇ ਨਾਲ ਸਾਡੇ ਸਾਹ ਜੁੜੇ ਨੇ। ਇਸ ਵਾਸਤੇ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਵਧੇਰੇ ਪੌਦੇ ਲਾ ਕੇ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ, ਆਪਣੇ ਲਈ ਔਰ ਆਉਣ ਵਾਲੀ ਜਨਰੇਸ਼ਨ ਲਈ ਆਪਾਂ ਸ਼ੁੱਧ ਵਾਤਾਵਰਨ ਰੱਖੀਏ। ਔਰ ਇਸ ਕੰਮ ਵਿੱਚ ਸੰਦੀਪ ਜੀ ਵਰਗੇ ਜਿਹੜੇ ਨੌਜਵਾਨ ਨੇ, ਇਹਨਾਂ ਦਾ ਬਹੁਤ ਵੱਡਾ ਵਡਮੁੱਲਾ ਯੋਗਦਾਨ ਹੈ ਔਰ ਤਮਾਮ ਇਹਨਾਂ ਨੇ ਆਪਣੇ ਸਾਥੀਆਂ ਨੂੰ ਇਕੱਠੇ ਕੀਤਾ ਹੈ। ਮੈਂ ਇਹਨਾਂ ਨੂੰ ਮੁਬਾਰਕ ਦਿੰਦਾ, ਇਹਨਾਂ ਨੂੰ ਕਹੂੰਗਾ ਕਿ ਹੁਣ ਤੁਸੀਂ ਬੂਟਾ ਲਗਾਓ, ਪਾਣੀ ਲਗਾਓ ਜੀ ਪਹਿਲਾਂ। ਦੋਸਤੋ, ਜੰਗਲ ਵੀ ਮੁੱਕ ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ। ਹੁਣ ਸਾਉਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇ ਨੇ। ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇਂ ਨੇ। ਹੁਣ ਮੋਰ ਪੈਲਾਂ ਪਾਵਨ ਨਾ, ਕਿਉਂਕਿ ਜੰਗਲ ਢਲਦੇ ਹੋਏ ਪਰਛਾਵੇਂ ਨੇ, ਜੰਗਲ ਢਲਦੇ ਹੋਏ ਪਰਛਾਵੇਂ ਨੇ। ਜੇ ਮੇਰੀਆਂ ਲਾਈਨਾਂ ਪਸੰਦ ਆਈਆਂ ਤੇ ਇੱਕ ਤਾੜੀ ਲਗਾ ਦਿਓ ਪਲੀਜ਼। ਦੋਸਤੋ, ਰੁੱਖ ਬਹੁਤ ਮਿੱਠੀ ਯਾਦ ਨੇ। ਰੁੱਖਾਂ ਨੂੰ ਨਾ ਕੱਟ ਹਾਣੀਆਂ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ। ਸਾਡੀਆਂ ਬਾਹਾਂ ਦੇ ਵਾਂਗ ਝੂਲਣ ਟਹਿਣੇ ਰੁੱਖਾਂ ਦੀ ਸ਼ਾਨ ਹਾਣੀਆਂ। ਥੱਕ ਟੁੱਟ ਕੇ ਜੇ ਬਹਿ ਜਾਵੇ ਇਹਨਾਂ ਦੀ ਛਾਵੇਂ, ਪੱਤਰ ਇਹਨਾਂ ਦੀ ਗੀਤਾਂ ਦੀ ਖਾਨ ਹਾਣੀਆਂ। ਆਖੇ ਬਾਬਾ ਮੇਰਾ, ਬਈ ਇਹ ਲਾਈਨਾਂ ਧਿਆਨ ਨਾਲ ਸੁਣਿਓ। ਆਖੇ ਬਾਬਾ ਮੇਰਾ ਕੰਮ ਆਉਣਗੇ ਟਾਹਣੇ ਤੇਰੇ, ਆਖੇ ਬਾਬਾ ਮੇਰਾ ਕੰਮ ਆਉਣਗੇ ਟਾਹਣੇ ਤੇਰੇ, ਜਦ ਤੂੰ ਛੱਡੇਗਾ ਜਹਾਨ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ। ਦੋਸਤੋ, ਬਹੁਤ ਅੱਛਾ ਲੱਗਦਾ ਹੈ ਜਦ ਸਾਰੇ ਮਿਲ ਕੇ ਅਸੀਂ ਪਲਾਂਟੇਸ਼ਨ ਕਰਦੇ ਹਾਂ, ਵਾਤਾਵਰਨ ਨੂੰ ਬਚਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਹਾਂ। ਸੰਦੀਪ ਜੀ, ਮੈਂ ਤੁਹਾਡਾ ਆਪਣੇ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਵੱਲੋਂ ਔਰ ਆਪਣੇ Rajesh sharma ਬਸੰਤ ਰਿਤੂ YouTube channel ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਮਿਹਨਤ ਕਰ ਰਹੇ ਹੋ ਔਰ ਤੁਸੀਂ ਪੌਦੇ ਲਗਾ ਰਹੇ ਹੋ। ਬਸੰਤ ਰਿਤੂ ਕਲੱਬ ਦੇ ਨਾਲ ਮਿਲ ਕੇ ਤੁਹਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਦੋਸਤੋ, ਸ਼ਾਮ ਜਿਹੜੀ ਸੁਹਾਨੀ ਹੈ, ਇਹਨਾਂ ਨੇ ਸੋਨੇ ਤੇ ਸੁਹਾਗੇ ਵਾਲਾ ਕੰਮ ਕੀਤਾ ਹੈ। ਸੰਦੀਪ ਜੀ, ਬਹੁਤ ਬਹੁਤ ਸ਼ੁਕਰੀਆ, thank you. ਇੱਕ ਬਣ ਰਹੀ ਹੈ, ਤਾੜੀਆਂ ਮਾਰੋ। ਬਸ।